ਆਹ ਨਾ ਅਮਰੂਦ ਦਾ ਬੂਟਾ ਜਮਾਂ ਹੀ ਬੀਤਿਆ ਹੋਇਆ ਸੀਗਾ, ਪੀਲਾ ਪੈ ਚੁੱਕਿਆ ਸੀਗਾ। ਜਿਵੇਂ ਆਹ ਕੁਛ ਕੁ ਪੱਤੇ ਤੁਹਾਨੂੰ ਦਿਖਦੇ ਆ, ਇਹਦਾ ਸਾਰੇ ਹੀ ਜਮਾਂ ਹੀ ਰੰਗ ਸੀਗਾ। ਤੇ ਇਹ ਗੱਲ ਹੈਗੀ ਆ ਲਗਭਗ ਜਿਹੜੀ ਅਪ੍ਰੈਲ ਮਹੀਨੇ ਦੀ। ਅਪ੍ਰੈਲ ਦੇ ਵਿੱਚ ਇਹਦੇ ਹਾਲਾਤ ਕਾਫੀ ਮੰਦੇ ਸੀਗੇ। ਅਪ੍ਰੈਲ ਦੇ ਵਿੱਚ ਫਿਰ ਆਪਾਂ ਇਹਨੂੰ ਜਿਹੜਾ ਮੰਨ ਲਓ ਵੀ ਲਗਭਗ ਇਹ ਬੂਟਾ ਹੈਗਾ ਸੀ ਆਪਣਾ ਸਾਲ ਕੁ ਦਾ ਤੇ ਖੜ੍ਹਾ ਸੀਗਾ, ਗਰੋਥ ਬਿਲਕੁਲ ਰੁਕੀ ਹੋਈ ਸੀਗੀ। ਤਾਂ ਆਪਾਂ ਇਹਨੂੰ ਪੰਦਰਾਂ ਅਠਾਰਾਂ ਕਿਲੋ ਵੀਹ ਕਿਲੋ ਦੇ ਕਰੀਬ ਜਿਹੜੀ ਰੂੜੀ ਦੀ ਖਾਦ ਇਹਦੇ ਆਲੇ ਦੁਆਲੇ ਪਾ ਕੇ ਤੇ ਮਿੱਟੀ ਦੇ ਵਿੱਚ ਦੱਬਤੀ ਸੀ, ਥੋੜ੍ਹਾ ਜਿਹਾ ਕਰਤਾ ਸੀ ਥਾਂ ਉੱਚਾ। ਤੇ ਹੁਣ ਜਿਹੜੇ ਤੁਸੀਂ ਨਤੀਜੇ ਦੇਖ ਸਕਦੇ ਹੋਗੇ, ਲਗਰਾਂ ਕੱਢ ਰਿਹਾ ਹੈਗਾ, ਫਲ ਵਧੀਆ ਭਰਮਾ ਚੱਕ ਰਿਹਾ ਹੈਗਾ। ਇਹ ਦੇਖੋ ਜਿਵੇਂ ਸਹਾਰ ਸਫੈਦਾ ਕਿਸਮ ਆ ਇਹ, ਇੱਥੇ ਦੇਖ ਸਕਦੇ ਹੋ ਤੁਸੀਂ ਫਲ। ਬਾਕੀ ਜਿਹੜੀਆਂ ਇਹਦੀਆਂ ਗਰੋਥ ਦੇਖ ਸਕਦੇ ਹੋ। ਤੇ ਆਪਾਂ ਕਟਾਈ ਵੀ ਇਹਦੀ ਹਲਕੀ ਇਸ ਵਾਰ ਕਰਤੀ ਸੀਗੀ, ਕਟਾਈ ਦੇ ਵੀ ਤੁਹਾਨੂੰ ਨਤੀਜੇ ਦਿਖਾ ਦਿੰਦੇ ਆ। ਮੰਨ ਲਓ ਜਿਵੇਂ ਆਹ ਜਗ੍ਹਾ ਤੋਂ ਆਪਾਂ ਕਟਾਈ ਕੀਤੀ ਸੀ ਇੱਥੋਂ, ਤਾਂ ਇੱਥੋਂ ਇਹਨੇ ਦੋ ਟਾਂਗਾਂ ਕੱਢੀਆਂ ਨੇਗੀਆਂ। ਇਹਨਾਂ ਦੋਨਾਂ ਟਾਹਣੀਆਂ ਦੇ ਉੱਪਰ ਹੁਣ ਜਿਹੜਾ ਫਲ ਚੱਕਣਾ ਇਹਨੇ। ਕਿੱਥੇ ਜੇ ਸਿੰਗਲ ਟਾਹਣੀ ਹੁੰਦੀ, ਉਹਨੇ ਵੱਧ ਕੇ ਫਲ ਚੱਕ ਕੇ ਉਹਨੇ ਥੱਲੇ ਨੂੰ ਝੁਕ ਜਾਣਾ ਸੀਗਾ। ਤੇ ਹੁਣ ਇੱਦਾਂ ਕਰਨ ਦੇ ਨਾਲ ਜਿਹੜਾ ਇਹਦਾ ਪਿੱਛੇ ਤੋਂ ਟਾਹਣੀ ਵੀ ਸਖਤ ਹੋ ਜੂਗੀ ਤੇ ਜਿਹੜੀ ਟਾਹਣੀ ਟੁੱਟਣ ਦਾ ਖਤਰਾ ਵੀ ਜਿਹੜਾ ਘੱਟ ਜਾਊਗਾ। ਧੰਨਵਾਦ ਜੀ।